ਮੈਂ ਬੇਨਤੀ ਕਰੂੰਗਾ ਸਰਦਾਰ ਤਰਲੋਚਨ ਸਿੰਘ ਜੀ ਨੂੰ ਕਿ ਹੁਣ ਅੱਜ ਦੀ ਇਸ ਰੂਪਰੇਖਾ ਨੂੰ ਸਾਡੇ ਨਾਲ ਸਾਂਝਾ ਕਰਨ।
Thank you. ਮੇਰੇ ਖਿਆਲ ਵਿੱਚ ਇੱਕ ਤੇ ਜਿਵੇਂ ਹੁਣੇ ਕਾਲਕਾ ਜੀ, ਸੰਧੂ ਸਾਹਿਬ, ਲਾਟ ਸਾਹਿਬ ਨੇ ਕਿਹਾ, ਦੇਖੋ, ਇੱਕ ਯਾਦ ਰੱਖਿਓ, ਸਾਰੇ ਬੱਚਿਆਂ ਨੂੰ ਹੀ ਕਿਹਾ ਕਰੋ, Guru Gobind Singh is prophet of optimism. ਇਹ ਨਾ ਭੁੱਲਿਓ, ਇਹ ਬੜਾ ਫਰਕ ਜੇ। ਆਪਟੀਮਿਜ਼ਮ ਹੁੰਦਾ ਕਿ ਹਰ ਗੱਲ ਪੋਜ਼ਿਟਿਵ ਹੋਵੇ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਚੜ੍ਹਦੀ ਕਲਾ, ਆਪਟੀਮਿਜ਼ਮ, ਇਹ ਅਸੀਂ ਜੰਮਨ ਜੰਮਦੇ ਲੈ ਕੇ ਟੁਰਦੇ। ਸੋ that is one ਕਿ ਅਸੀਂ ਆਊਟ ਆਫ ਐਸ਼ਸ ਬਾਦਸ਼ਾਹ ਬਣਦੇ। ਇਹ ਬੜੀ ਸਾਡੀ ਗੁਰੂ ਮਹਾਰਾਜ ਦੀ, ਦੇਖੋ, ਇੱਕ ਵੱਡੀ ਗੱਲ ਕਦੇ ਹਿਸਟਰੀ ਹੈ, ਸੋਲਾਂ ਸੌ ਨੜਿਨਵੇਂ 'ਚ ਅੰਮ੍ਰਿਤ ਛਕਾਇਆ। ਇਹ ਨੋਟ ਕਰਿਓ ਡੇਟ, ਸੋਲਾਂ ਸੌ ਨੜਿਨਵੇਂ, ਅਨੰਦਪੁਰ ਸਾਹਿਬ ਖਾਲਸੇ ਦਾ ਜਨਮ ਹੈ ਤੇ ਅੰਮ੍ਰਿਤ ਛਕਾਇਆ ਸੋਲਾਂ ਸੌ ਨੜਿਨਵੇਂ, ਠੀਕ ਹੈ। ਤੇ ਸਤਾਰਾਂ ਸੌ ਨੌਂ ਚ ਬੰਦਾ ਬਹਾਦਰ ਬਾਦਸ਼ਾਹ ਬਣ ਗਿਆ। ਹੈ ਵਰਲਡ 'ਚ ਕੋਈ ਮਿਸਾਲ ਕਿ within ten year of the founding of Khalsa ਅਸੀਂ ਦਿੱਲੀ ਦੇ, ਪੰਜਾਬ ਦੇ ਬਾਦਸ਼ਾਹ ਬਣ ਗਏ? ਇਹ ਅਸੀਂ ਲੋਕਾਂ ਨੂੰ ਦੱਸਦੇ ਹੀ ਨਹੀਂ ਵੀ ਸੋਲਾਂ ਸੌ ਨੜਿਨਵੇਂ ਅੰਮ੍ਰਿਤ ਛਕਾਉਂਦੇ ਆ ਤੇ ਸਤਾਰਾਂ ਸੌ ਨੌਂ ਬੰਦਾ ਬਹਾਦਰ ਸਰਹੰਦ ਫਤਿਹ ਕਰਦਾ। ਸੋ ਵਿਦਨ ਦਸ ਇਅਰਸ ਕੀ ਸ਼ਕਤੀ ਹੈ ਕਿ ਅਸੀਂ ਬਾਦਸ਼ਾਹ ਬਣ ਗਏ। ਔਰ ਤਿੰਨ ਗੱਲਾਂ ਹੋਰ ਮੈਂ ਕਹਿ ਦਿਆਂ, ਇਹ ਇਤਿਹਾਸ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਜਿਹੜੀ ਅਸੀਂ ਮਨਾਇਆ ਦੋ ਸੌ ਸਾਲਾ, ਜਦੋਂ ਉਹ ਬਾਦਸ਼ਾਹ ਬਣੇ ਉਹ ਉੱਨੀ ਸੌ ਇੱਕ ਚ ਬਣੇ। ਦੇਖੋ, ਮਹਾਰਾਜਾ ਰਣਜੀਤ ਸਿੰਘ ਉੱਨੀ ਸਾਲ ਦੀ ਉਮਰ 'ਚ ਬਾਦਸ਼ਾਹ ਬਣੇ ਤੇ ਅਸੀਂ ਦਿੱਲੀ ਵਿਗਿਆਨ ਭਵਨ ਵਿੱਚ ਉਹਨਾਂ ਦਾ ਤਾਜਪੋਸ਼ੀ ਦਾ ਬਣਾਇਆ। ਵਾਜਪਾਈ ਜੀ ਵਾਸ ਦੀ ਪ੍ਰਾਈਮ ਮਿਨਿਸਟਰ। ਸਿੰਘ ਸਾਹਿਬ, ਕਿ ਵਾਜਪਾਈ ਜੀ ਨੇ ਵਿਗਿਆਨ ਭਵਨ, ਮੈਂ ਸਟੇਟ ਸੈਕਟਰੀ ਸੀ, ਉਹਨਾਂ ਨੇ ਕਿਹਾ ਕਿ ਹਿੰਦੁਸਤਾਨ ਦਾ ਅਖੀਰਲਾ ਬਾਦਸ਼ਾਹ ਸਾਵਰਨ ਮਹਾਰਾਜਾ ਰਣਜੀਤ ਸਿੰਘ। ਸੋ ਗਵਰਨਮੈਂਟ ਆਫ ਇੰਡੀਆ ਪਹਿਲੀ ਵਾਰ ਇਹ ਕਲੇਮ ਕੀਤਾ ਕਿ ਲਾਸਟ ਸਾਵਰਨ ਆਫ ਇੰਡੀਆ ਮਹਾਰਾਜਾ ਰਣਜੀਤ ਸਿੰਘ। ਤੇ ਉਹਨਾਂ ਨੇ ਇੱਕ ਸੋਨੇ ਦੀ ਕੁਰਸੀ ਭੇਂਟ ਕੀਤੀ ਜਿਹੜੀ ਕਿ ਮਿਊਜ਼ੀਅਮ ਅੰਮ੍ਰਿਤਸਰ ਪਈ ਹੈ। ਉਸ ਤੋਂ ਬਾਅਦ ਕੀ ਹੋਇਆ? ਬੰਦਾ ਬਹਾਦਰ ਦਾ ਦਿੱਲੀ ਕਾਲਕਾ ਜੀ ਬੈਠੇ ਸਰਸਾ ਜੀ, ਇਹਨਾਂ ਨੇ ਬਾਬਾ ਬੰਦਾ ਬਹਾਦਰ ਦੀ ਮਨਾਈ ਸ਼ਤਾਬਦੀ। ਕਿੱਥੇ ਮਨਾਈ? ਇੰਦਰਾ ਗਾਂਧੀ ਸਟੇਡੀਅਮ, ਪੱਚੀ ਹਜ਼ਾਰ ਦਾ ਇਕੱਠ, ਤੇ ਉੱਥੇ ਮੋਦੀ ਜੀ ਆਏ। ਐਂਡ what Modi ji announce ਕਿ ਬੰਦਾ ਬਹਾਦਰ ਨੂੰ ਉਹਨਾਂ ਨੇ ਹਿੰਦੁਸਤਾਨ ਦਾ ਪਹਿਲਾ ਬਾਦਸ਼ਾਹ ਮੁਗਲਾਂ ਤੋਂ ਬਾਅਦ ਸਵੀਕਾਰ ਕੀਤਾ। ਸੋ ਬੰਦਾ ਬਹਾਦਰ ਜਿਹਨੂੰ ਅਸੀਂ ਕਹਿੰਦੇ ਆ ਕਿ ਬਾਦਸ਼ਾਹ ਦੀ ਰਿਕਗਨੀਸ਼ਨ ਮੋਦੀ ਜੀ ਨੇ ਆਪ ਐਜ਼ ਪ੍ਰਾਈਮ ਮਿਨਿਸਟਰ ਕੀਤੀ, ਇਹ ਰਿਕਾਰਡ ਤੇ ਗਿਆ। ਤੀਜਾ ਕੀ ਹੋਇਆ ਕਿ ਮਹਾਰਾਜਾ ਰਣਜੀਤ ਸਿੰਘ ਬੰਦਾ ਬਹਾਦਰ ਦਾ ਇਹ ਦੋ, ਹਾਂ, ਤੀਜਾ ਹੁਣ ਇਹ ਪਿੱਛੇ ਜਿਹੇ ਬੜੀ ਅਖਬਾਰਾਂ 'ਚ ਫੋਟੋ ਛਪੀ, ਜਿਸ ਦਿਨ ਅਸੀਂ ਮਨਾਇਆ ਲਾਲ ਕਿਲਾ ਤੇ ਸਤਾਰਾਂ ਸੌ ਤਿਰਾਸੀ ਚ ਲਾਲ ਕਿਲਾ ਸਿੱਖਾਂ ਨੇ ਫਤਿਹ ਕੀਤਾ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ। ਤੇ ਇਹ ਅਸੀਂ ਹਰ ਸਾਲ ਮਨਾਉਂਦੇ ਆ। ਇਸ ਵਾਰੀ ਕੀ ਹੋਇਆ ਕਿ ਉਹਦੀ ਇੱਕ ਪੇਂਟਿੰਗ ਬਣੀ, ਬਹੁਤ ਵੱਡੀ ਪੇਂਟਿੰਗ, ਜਿਹੜੇ ਸਿੰਘ ਮਾਰਚ ਕਰ ਰਹੇ ਨੇ ਲਾਲ ਕਿਲਾ ਤੇ। ਉਹ ਪੇਂਟਿੰਗ ਕਾਲਕਾ ਦੇ ਸਰਸਾ ਜੀ ਨੇ ਨੱਡਾ ਜੀ ਨੂੰ ਫੜਾਈ, ਪ੍ਰਧਾਨ ਬੀਜੇਪੀ ਨੂੰ। ਅੱਜ ਉਹ ਪੇਂਟਿੰਗ ਬੀਜੇਪੀ ਦੇ ਦਫ਼ਤਰ 'ਚ ਲੱਗੀ ਵੀ ਜਿਹੜੀ ਰੂਲਿੰਗ ਪਾਰਟੀ ਦੇ ਦਫ਼ਤਰ 'ਚ ਸਿੱਖਾਂ ਦੀ ਲਾਲ ਕਿਲੇ ਦੇ ਕਬਜ਼ਾ ਹੋਣ ਦੀ ਫੋਟੋ ਲੱਗੀ। ਸੋ ਇਹ ਲੋਕ ਕਹਿੰਦੇ ਜੀ ਕਿ ਗਲਤ ਕਰ ਰਹੇ, ਵੀ ਜੇ ਗਲਤ ਕਰ ਰਹੇ, ਗੱਲ ਸਹੀ, ਉਹਦਾ ਐਡਵਾਂਟੇਜ ਇਹ ਹੋਇਆ। ਸੋ ਮੈਂ ਹੁਣ ਬਹੁਤਾ ਕੁਝ ਨਹੀਂ ਕਹਿੰਦਾ ਹੋਇਆ। ਬਹੁਤ ਅੱਛਾ ਫੈਸਲਾ ਹੋਇਆ ਪਹਿਲੀ ਵਾਰ ਕਿ ਪੰਜਾਬੋਂ ਬਾਹਰ ਸਿੱਖਾਂ ਨੇ ਨੋ ਕਲੈਸ਼ ਵਿਦ ਪੰਜਾਬ, ਇਸ ਕਰਕੇ ਕਿ ਸਾਡੀ ਲੋੜ ਹੈ ਕਿ ਪੋਲੀਟੀਕਲ ਡਿਸੀਜਨ ਸਾਡੇ ਆਪਣੇ ਹੋਰ ਕੰਮਾਂ ਲਈ ਨਾ ਸਾਡੀ ਯੂਨਿਟੀ ਹੈ, ਨਾ ਕਦੇ ਸਾਨੂੰ ਕਿਸੇ ਨੇ ਪੁੱਛਿਆ। ਤੋ ਜੋ ਕਾਲਕਾ ਜੀ ਨੇ ਪ੍ਰਪੋਜ਼ਲ ਦਿੱਤੀ ਹੈ, ਉਹ ਤੁਸੀਂ ਐਕਸੈਪਟ ਕੀਤੀ ਹੈ। ਸੋ ਮੈਂ ਹੁਣ ਇਹ ਬੇਨਤੀ ਕਰਦਾ ਕਿ ਸੰਧੂ ਸਾਹਿਬ ਤੇ ਕਾਲਕਾ ਜੀ ਬੈਠ ਕੇ this coordination committee should have member from each state. ਪੰਜਾਬੋਂ ਬਾਹਰ ਜਿੰਨੀਆਂ ਸਟੇਟਾਂ ਦੇ ਪ੍ਰੈਜ਼ੀਡੈਂਟ ਗੁਰਦੁਆਰਾ ਕਮੇਟੀ ਹੈ, ਚਾਹੇ ਹੋਰ ਹੈ, ਇੱਕ ਇੱਕ ਰਿਪਰੈਜ਼ੈਂਟੇਟਿਵ, ਚਾਹੇ ਪ੍ਰੈਜ਼ੀਡੈਂਟ ਸਾਹਿਬ ਆਉਣ, ਚਾਹੇ ਕੋਈ ਹੋਰ, that committee should be announced. ਉਸ ਤੋਂ ਬਾਅਦ ਇਹ ਇਹ ਵੋਟਾਂ ਖਤਮ ਹੁੰਦੀਆਂ ਅਗਲੇ ਮਹੀਨੇ, ਤਾਂ next month first meeting of the committee should be held in Delhi, ਤਾਂ ਕਿ ਇਹ ਤੁਸੀਂ ਉਸ ਵਕਤ ਜਿਹੜਾ ਸਾਡਾ, after all there are many issues pending, ਜਿਹੜੇ ਸਾਡੇ ਜਿਵੇਂ ਹਰਿਦੁਆਰ ਸਾਡਾ ਗਿਆਨ ਗੋਦਰੀ ਗੁਰਦੁਆਰਾ, ਸਾਡੇ ਹੋਰ ਉੱਥੇ ਸ਼ਿਲਾਂਗ 'ਚ ਪ੍ਰੋਬਲਮ ਹੈ, ਹੋਰ ਹਰ ਸਟੇਟ ਦੀ ਕੋਈ ਨਾ ਕੋਈ ਪ੍ਰੋਬਲਮ ਹੈ। ਸਾਡੀ ਲੋੜ ਹੈ ਕਿ ਉਹ ਪ੍ਰੋਬਲਮ ਹੱਲ ਕਰਨ ਲਈ ਕਮੇਟੀ ਕਿਵੇਂ ਕਰੇ। ਉਹ ਸੰਧੂ ਸਾਹਿਬ ਵੀ M P he will be very useful ਕਿ ਤੁਹਾਨੂੰ ਟਾਈਮ ਲੈ ਕੇ ਦੇਣ, ਤਾਂ ਉਹ ਕਿ ਅਸੀਂ ਨੈਗੋਸੀਏਸ਼ਨ ਨਾਲ ਇਹ ਸਾਰੇ ਕੰਮ ਹੋਣ। ਦੇਖੋ, ਦੁਨੀਆ ਦਾ ਅਸੀਂ ਆ ਇੱਕ ਜਿਹੜੇ ਕਨਫਰੰਟੇਸ਼ਨ ਨੂੰ ਬਿਲੀਵ ਕਰਦੇ ਹਾਂ ਕਿ ਪਹਿਲਾਂ ਮੋਰਚਾ ਲਾ ਲਈਏ, ਬਾਅਦ 'ਚ ਹੋਏਗਾ। ਜਿਹੜੀ ਨੈਗੋਸੀਏਸ਼ਨ ਦੀ ਸਟੇਜ ਹੈ, ਦੇਖੋ, ਮਾਫ ਕਰਿਓ, ਮੈਂ ਆਪਣੀ ਤਾਰੀਫ ਨਾ ਕਰਾਂ, ਇੰਡੀਆ ਦੀ ਪਾਰਲੀਮੈਂਟ ਉੱਨੀ ਸੌ ਬਵੰਜਾ ਚ ਬਣੀ ਜਦੋਂ ਪਹਿਲੀ ਇਲੈਕਸ਼ਨ ਹੋਈ, ਤੇ ਉਹ ਉਸ ਤੋਂ ਲੈ ਕੇ ਅੱਜ ਕਿੰਨੇ ਸਾਲ ਹੋ ਗਏ। ਇਸ ਪਾਰਲੀਮੈਂਟ ਨੇ ਸਿੱਖਾਂ ਬਾਰੇ ਇੱਕੋ ਕੰਮ ਕੀਤਾ, ਉਹ ਹੈ ਆਨੰਦ ਮੈਰਿਜ ਐਕਟ। ਉਹ ਦੋ ਹਜ਼ਾਰ ਬਾਰਾਂ ਚ ਪਾਸ ਹੋਇਆ। ਇੱਕੋ ਸਾਰੀ ਹਿਸਟਰੀ 'ਚ ਅਸੀਂ ਕੀ ਕਰਾਇਆ ਕਿ ਆਨੰਦ ਮੈਰਿਜ ਐਕਟ ਕਰਾਇਆ। ਉਹ ਮੈਂ ਮੂਵ ਕੀਤਾ ਜਦੋਂ ਮੈਂ ਐਮਪੀ ਸੀ, ਤੇ ਸਾਰੇ ਪਾਰਲੀਮੈਂਟ ਨੇ ਯੂਨੈਨਿਮਸ ਪਾਸ ਕੀਤਾ। ਉਹਦੇ ਚ ਬੀਜੇਪੀ ਵੀ, ਸੁਸ਼ਮਾ ਵੀ, ਅਰੁਣ ਜੇਤਲੀ ਵੀ। ਕਿੱਡੀ ਵੱਡੀ ਗੱਲ ਹੋਈ ਹੈ ਕਿ ਜਿਹੜਾ